ਮੁਰਦਾਬਾਦ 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 ਬਿਜਲੀ ਪੋਰਟ ਮੁਰਦਾਬਾਦ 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 ਸਰਕਾਰ ਮੁਰਦਾਬਾਦ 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 ਮੁਫਾਦ ਕਰੋ ਬਿਜਲੀ ਪੋਰਟ ਮੁਰਦਾਬਾਦ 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 ਸਾਹਿਬ ਜੀ ਕੀ ਮਾਮਲਾ ਹੈ ਕਿੰਨੇ ਦਿਨ ਤੋਂ ਜਿਹੜੀ ਬਿਜਲੀ ਜਿਹੜੀ ਬੰਦ ਹੋ ਚੁੱਕੀ ਹੈ 10 12 ਦਿਨਾਂ ਦਾ ਜੀ ਬਿਜਲੀ ਦਾ ਬਹੁਤ ਬੁਰਾ ਹਾਲ ਹੈ ਪਰ ਕੱਲ ਤੋਂ ਮੈਨੂੰ ਲੱਗਾ 20 ਘੰਟਿਆਂ ਦੇ ਕਰੀਬ ਹੋ ਗਏ 22 ਘੰਟਿਆਂ ਦੇ ਜਿਹੜੀ ਬਿਜਲੀ ਦੀ ਵਿਵਸਥਾ ਬਹਾਲ ਨਹੀਂ ਹੋਦੀ ਪਈ ਸਾਨੂੰ ਮਜਬੂਰ ਹੋ ਕੇ ਸ਼ਹਿਰ ਨਿਵਾਸੀਆਂ ਨੂੰ ਧਰਨਾ ਲਾਉਣਾ ਪਿਆ ਕਿਉਂਕਿ ਨਾ ਐਕਸ਼ਨ ਗੱਲ ਸੁਣਦਾ ਨਾ ਐਸਡੀਓ ਗੱਲ ਸੁਣਦਾ ਨਾ ਕੋਈ ਜੇਈ ਗੱਲ ਸੁਣਦਾ ਜਿਹੜੇ ਉੱਥੇ ਰੱਖੇ ਹੋਏ ਆ ਬੰਦੇ ਉਹ ਕਹਿੰਦੇ ਆ ਬੰਦੇ ਹੈ ਨਹੀਂ ਸਾਡੇ ਕੋਲ ਅਸੀਂ ਗੱਲ ਨਾਲ ਗੱਲ ਕੰਮ ਕਰੀਏ ਤੇ ਜੇ ਕੋਈ ਜਾਂਦਾ ਕੋਈ ਟੈਲੀਫੋਨ ਕਰਦਾ ਉਹਦੇ ਗੱਲ ਪੈਂਦੇ ਆ ਪੰਜਾਬੀ ਚ ਆ ਅੰਕਲ ਬੈਠੇ ਆ ਤੁਸੀਂ ਇਹਨਾਂ ਨੂੰ ਕਹਿੰਦੇ ਅਸੀਂ ਐਂ ਕਰਦੇ ਆਂਗੇ ਜੇ ਤੁਸੀਂ ਸਾਡੀ ਸ਼ਿਕਾਇਤ ਕਰੀ ਜੰਨੇ ਹੋ ਕੀ ਕਹਿੰਦੇ ਸੀ ਅੰਕਲ ਨਹੀਂ ਚੱਪਾ ਮਾਰਾਂਗੇ ਛਾਪਾ ਮਾਰਾਂਗੇ ਤੁਹਾਡੇ ਘਰੇ ਡਰਾਉਂਦੇ ਆ ਕੋਈ ਮਨੋਜ ਮਨੋਜ ਮੁੰਡਾ ਹੈਗਾ ਉਹ ਬਹੁਤ ਗਲਤ ਹੈ ਕੋਈ ਇੱਕ ਗੱਲ ਹੈ ਕੋਈ ਅਸੀਂ ਕਿਹਨੂੰ ਜਾ ਕੇ ਦੱਸੀਏ ਕੋਈ ਸਾਡੀ ਕੋਈ ਸਰਵਾਈ ਕਰਨ ਵਾਲਾ ਹੈ ਨਹੀਂਗਾ ਕੋਈ ਗੱਲ ਕਰਨ ਵਾਲਾ ਹੈ ਨਹੀਂਗਾ ਤੇ ਅਸੀਂ ਤਾਂ ਬੱਚੇ ਆਏ ਹੋਏ ਆ ਜਰਮੀਆਂ ਨਹੀਂ ਆਂ ਛੁੱਟੀਆਂ ਆਂ ਚੀਕਾਂ ਵੱਜੀ ਜਾਂਦੀਆਂ ਪਰ ਕੋਈ ਸੁਣਵਾਈ ਨਹੀਂ ਹੁੰਦੀ ਅਸੀਂ ਤਾਂ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਆ ਜਿਹੜੀ ਤੁਸੀਂ ਵਿੱਚ ਹੀ ਆਨੇ ਆ ਨਾ ਉਹ ਥੋੜੀ ਬਹੁਤ ਥੋੜੀ ਬਹੁਤੀ ਉਹਦੇ ਵਿੱਚੋਂ ਸਾਰੇ ਸ਼ਹਿਰ ਦੇ ਸਾਰੇ ਸ਼ਹਿਰ ਨਿਵਾਸੀ ਮੰਗਤ ਕਰਦੇ ਆ ਤੁਹਾਡੀ ਉਹਦੇ ਵਿੱਚੋਂ ਥੋੜੀ ਬਹੁਤ ਸਾਨੂੰ ਬਿਜਲੀ ਦਿੱਤੀ ਜਾਵੇ ਤਾਂ ਜੋ ਅਸੀਂ ਚੈਨ ਨਾਲ ਆਦਾ ਰਹਿ ਸਕੀਏ ਹਨ ਜੀ ਕੀ ਸੰਘਰਸ਼ ਰਹੂਗਾ ਤੁਹਾਡਾ ਅੱਗੇ ਤੋਂ ਜੇਕਰ ਮੰਨ ਲਓ ਇਹ ਕੋਈ ਨਹੀਂ ਸਲਵੇ ਕਰਦੇ ਜੇ ਇਹਨਾਂ ਨੇ ਸਾਡੀ ਕੋਈ ਗੱਲ ਨਾ ਸੁਣੀ ਐਦੂ ਮਰੋਂ ਅਸੀਂ ਸ਼ਹਿਰ ਨੂੰ ਬੰਦ ਕਰਾਵਾਂਗੇ ਧਰਨੇ ਮੋਜਰੇ ਕਰਾਂਗੇ ਜਿੱਥੋਂ ਤੱਕ ਅਸੀਂ ਜਾ ਸਕਦੇ ਹਾਂ ਅਸੀਂ ਜਾਵਾਂਗੇ ਪਰ ਅਸੀਂ ਸਰਕਾਰ ਦੇ ਕੰਨਾਂ ਤਾਈਂ ਜੂ ਸਰਕਾਰ ਕੇ ਹਟਾਂਗੇ ਵੀ ਸਾਨੂੰ ਸਾਡੀ ਬਿਜਲੀ ਵਿਵਸਥਾ ਬਹਾਲ ਕੀਤੀ ਜਾਵੇ ਸਰਕਾਰ ਤਾਂ ਕਹਿੰਦੀ ਹੈ ਬਿਜਲੀ ਬਹੁਤ ਜ਼ਿਆਦਾ ਹੈਗੀ ਹੈ ਬਿਜਲੀ ਸਰਪ੍ਰਸਤ ਦਾ ਸੁਭਾ। ਅਸੀਂ ਮੰਨਤ ਕਰਦੇ ਹਾਂ ਨਾ ਜੀ ਅਸੀਂ ਉਸੇ ਗੱਲ 'ਚ ਹਾਂ ਵੀ ਬਿਜਲੀ ਬਹੁਤ ਜ਼ਿਆਦਾ ਤਾਂ ਉਹਦੇ ਵਿੱਚੋਂ ਥੋੜੀ-ਬਹੁਤ ਬਿਜਲੀ ਸਾਨੂੰ ਘਿੜੜਵੇ ਨੂੰ ਵੀ ਦੇ ਦਿੱਤੀ ਜਾਵੇ ਲੋਕਾਂ ਨੂੰ ਮਾਣ ਹੈਗਾ ਵੀ ਨਾਲ ਵੀ ਜਿਹੜੇ ਪਾਵਰ ਕਾਮ ਦੇ ਅਧਿਕਾਰੀ ਆ ਉਹ ਫੋਨ ਨਹੀਂ ਚੁੱਕਦੇਗੇ ਕੀ ਕਹਿੰਦਾ ਜੋਨੀ ਜੀ ਹਾਂ ਦੋਸਤੋ ਮੈਂ ਦਿੱਲੀ ਤੋਂ ਆਇਆ ਅੱਛਾ ਜਾਨਾ ਸਪੈਸ਼ਲ ਮੈਨੂੰ ਭੇਜਿਆ ਇੱਕੋਸਾਲ ਜੋਟੀਸਿੰਘ ਚਾਰੋਥ ਕਰਕੇ ਤੇ ਬੀਜੇ ਨਹੀਂ ਚੱਕ ਸਕਦੇ ਨਾ ਘਰ ਨਾਲ ਲੱਗਿਆ ਗੱਲ ਹੋ ਗਈ ਤਾਂ ਉਹ ਫਿਡਰ ਦੇ ਪ੍ਰੋਬਲਮ ਸੀ ਕੱਲ ਕੇਵਲ ਬਾਕੀ ਉੱਪਰ ਚਲਾਇਆ ਸੀ ਪਰ ਕੇਬਲ ਸਾੜੀ ਸੀ ਹਾਂ ਜੀ ਉਹ ਕੇਬਲ ਅਸੀਂ ਅਰੇਂਜ ਕਰ ਲਈ ਲੋਡ ਤਾਂ ਆ ਰਹੀ ਹੈ ਭੇਜਿਆ ਕੇਬਲ ਤੇ 2-3 ਘੰਟਿਆਂ ਚ ਕੇਬਲ ਸਾਰੀ ਰੀਪਲੇਸ ਕਰਕੇ ਸਪਲਾਈ ਕਰ ਦਿੰਦੇ ਹਾਂ ਸਰ ਕਿੰਨੀ ਦੇਰ ਤੱਕ ਜਿਹੜਾ ਜਿਹੜਾ ਮਸਲਾ ਹੱਲ ਹੋ ਜਾਊਗਾ ਜੀ 2-3 ਘੰਟਿਆਂ ਚ ਹੋਣਾ ਚਾਹੀਦਾ ਬਾਕੀ ਚੱਲਦੇ ਕੰਮ ਵਿੱਚ ਕੋਈ ਕੀ ਜ ਫਸ ਗਈ ਅੱਧਾ ਘੰਟ ਨਵੀਂ ਪੌਂਡ ਆਇਆ ਬਹੁਤ ਆ ਗਿਆ ਥੋੜਾ ਟਾਈਮ ਕੋਸ਼ਿਸ਼ ਸਾਡੀ 2-3 ਘੰਟੇ ਚਲਾ ਦੇ ਧਰਨੇ ਦਾ ਕੀ ਸਟੇਟਸ ਹੈ ਧਰਨਾ ਗੱਲ ਹੋ ਗਈ ਸਾਰਿਆਂ ਨੂੰ ਭਰਾਵਾਂ ਨੇ ਵਧੀਆ ਜਿਹੜਾ ਕੱਲ ਸੁਣੀ ਹੈ ਤੇ ਧਰਨਾ ਚੱਕ ਲਿਆ ਮੈਂ ਧੰਨਵਾਦ ਕਰਦਾ